ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਚੱਲੇ ਆਂ ਜੀ, ਕਿੱਥੇ ਚੱਲੇ ਆ ਗੁਰਕੀਰਤ?
ਮੰਦਰ।
ਅੱਜ ਇਹ ਚੱਲੇ ਆ ਜੀ ਉੱਥੇ ਮੰਦਰ ਵਾ ਆਪਣੇ ਲਾਗੇ ਗੁਆਂਢੀ ਨੇ।
ਉਹ ਨਹਿਰ ਤੇ।
ਤੇ ਨਹਿਰ ਲਾਗੇ ਤੇ ਉੱਥੇ ਲੰਗਰ ਲੱਗਾ ਜੀ। ਤੇ ਇੱਧਰ ਸਾਡੀ ਲੰਗਰ ਗੈਂਗ ਤਿਆਰ ਹੈ ਸਾਹਮਣੇ, ਠੀਕ ਹੈ ਜੀ। ਤੇ ਆਂਟੀ ਵਿਚਾਰੀ ਦੋ ਤਿੰਨ ਵਾਰੀ ਆ ਗਈ ਸਾਡੇ ਕੋਲ। ਤੇ ਚਲੋ ਅਸੀਂ ਗੁਰਦੁਆਰੇ ਵੀ ਜਾਂਦੇ ਆਂ, ਸਾਰੀ ਜਗ੍ਹਾ ਜਾਂਦੇ ਆਂ, ਤੇ ਜੇ ਕੋਈ ਸੱਦੇ ਤੇ ਫਿਰ ਜਾਣਾ ਪੈਂਦਾ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਸਾਡਾ ਲੰਗਰ ਗੈਂਗ ਤਿਆਰ ਹੈ ਸਾਹਮਣੇ, ਠੀਕ ਹੈ ਜੀ। ਤੇ ਇਹਨਾਂ ਨੂੰ ਬੜੀ ਵਾਰੀ ਆਖਿਆ ਵੀ ਇੱਕ ਗਰੁੱਪ ਬਣਾ ਲਓ ਤੇ ਜਿੱਥੋਂ ਤੁਹਾਨੂੰ ਕੋਈ ਫੋਨ ਫਾਨ ਆਵੇ ਤੇ ਚੱਲ ਗਏ। ਤੇ ਇੱਧਰ ਸਾਡੀ ਖੁਸ਼ੀ ਸਾਹਮਣੇ, ਮੰਮੀ ਨੇ ਕੀਤੀ ਹੈ ਮੈਚਿੰਗ, ਠੀਕ ਹੈ। ਤੇ ਇੱਧਰ ਸਾਡਾ ਮਨ ਤੇ ਇੱਧਰ ਸਾਡਾ ਗੁਰਕੀਰਤ। ਤੇ ਪੂਨਮ ਪੁੱਛਣ ਡਈ, ਹੋਰ ਨਾਲ ਦੋ ਚਾਰ ਤਿਆਰ ਕਰਨ ਡੇ ਲੰਗਰ ਖਾਣ ਵਾਸਤੇ ਵੀ ਲੰਗਰ ਲੱਗਾ ਤੇ ਆ ਜਾਓ ਤੇ ਲੰਗਰ ਖਾ ਲਓ ਆ ਕੇ।
ਆ ਵੀ ਲਾ ਲੈ।
ਤੇ ਉਧਰ ਸਾਡੀ ਜਸ਼ਨ ਵੀ ਚੱਲੀ ਆ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ, ਹੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਲੰਗਰ ਗੈਂਗ ਤਿਆਰ ਹੈ, ਨਹਿਰ ਤੇ ਚੱਲੇ ਆ। ਕਿੱਧਰ ਚੱਲੇ ਪੁਸ਼ਪਾ ਦੀਦੀ?
ਨਹਿਰ ਤੇ। ਕੀ ਕਰਨ? ਸ਼ਿਵ ਸ਼ੰਕਰ ਜੀ ਦੀ ਪੂਜਾ।
ਅੱਛਾ, ਅੱਛਾ, ਠੀਕ।
ਸਥਾਪਨਾ ਹੀ ਅੱਜ।
ਸਵੇਰ ਦੇ ਨਹੀਂ ਗਏ? ਇੱਧਰ ਖੁਸ਼ਪ੍ਰੀਤ, ਖੁਸ਼ੀ।
ਹੈਲੋ।
ਕਿੱਥੇ ਚੱਲੇ ਹੋ?
ਨਹਿਰੇ ਚੱਲੇ। ਅਸੀਂ ਚੱਲੇ ਅੱਜ ਨਹਿਰੇ ਲੰਗਰ ਖਾਣ, ਨਾਲੇ ਕੰਜਕਾਂ ਲੈਣ।
ਨਾਲੇ ਮੱਥਾ ਟੇਕਣ।
ਠੀਕ ਹੈ ਜੀ, ਬਾਕੀ ਤੁਹਾਨੂੰ ਉੱਥੇ ਜਾ ਕੇ ਆਪਾਂ ਵਿਖਾਉਂਦੇ ਹਾਂ। ਵੀ ਚੱਲੇ ਆ। ਮੰਦਿਰ 'ਚ ਪਹੁੰਚ ਚੁੱਕੇ ਨੇ ਸਾਡੇ ਮਹੱਲੇ ਦੇ ਸਾਰੇ ਜਾਣੇ। ਇੱਧਰ ਵੇਖੋ, ਆਹ ਵੇਖੋ।
ਹੈਲੋ।
ਚਲੋ ਆਓ।
ਅਕਸ਼ਰਾ ਵੇਖੋ, ਪੱਖੀ ਝੱਲਣ ਡਈ ਹੈ ਵਿਚਾਰੀ। ਸੋਰੂ ਪਹੁੰਚ ਚੁੱਕਾ ਹੈ। ਹੋਰ ਕਦੋਂ ਦੇ ਆਏ ਹੋ?
1 ਘੰਟਾ ਹੋ ਚੁੱਕਿਆ ਹੈ ਤੇ
ਸਾਰਾ ਲੰਗਰ ਗੈਂਗ ਇੱਧਰ ਪਹੁੰਚਿਆ।
ਕੰਜਕਾਂ ਮਿਲੀਆਂ ਕਿ ਨਹੀਂ ਅਜੇ? ਅਸੀਂ ਤਾਂ ਹੀ ਲੇਟ ਆਏ, ਵੇਖ ਲਓ, ਸਾਨੂੰ ਪਤਾ ਹੀ ਅਜੇ ਕੰਜਕਾਂ। ਹੋਰ ਇੱਧਰ ਬਜ਼ੁਰਗ ਬੈਠੇ ਵਿਚਾਰੇ, ਗੱਪਾਂ ਸ਼ੱਪਾਂ ਮਾਰਨ ਡੇ ਨੇ। ਇੱਧਰ ਹਵਨ ਹੋਣ ਡਿਆ।
ਆ ਜਾਓ ਪੁਸ਼ਪਾ ਦੀਦੀ, ਇੱਧਰ ਆਓ ਅੱਗੇ। ਪਰਾਂ ਗੁਰਕੀਰਤ ਮਰ ਗਿਆ।
ਗੁਰੀ ਆ ਜਾ।
ਨਹੀਂ, ਜਿਹੜੀ ਵਿਹਲੀ ਹੈ, ਘਰ ਦੇ ਫੁਲਕੇ ਪਕਾਓ, ਸੇਵਾ ਕਰੋ।
रामचरित के ध्यान नहीं जबाए भला के। जिनके उर में मुख में हनुमान बसे, सदा जय हो हनुमान लला के। जिनके चार परिक्रमा हो गई, वो मत्था टेक लो। प्रदक्षिणा के
ਅਸੀਂ ਤਾਂ ਆਖਿਆ ਵੀ ਜਿਹਨੂੰ ਲੋੜ ਹੈ ਲੈ ਜਾਓ, ਅਗਲੇ ਨੇ ਅਗਲਾ ਕਹਿੰਦਾ ਨਹੀਂ, ਆ ਦੂਸਰੇ ਦੇ।
<laughs>
ਲਓ ਜੀ, ਸਾਡਾ ਅਰਨ ਵੀਰ ਕੰਨਿਆ ਦੇ ਪੈਰ ਧੋਣ ਡਏ ਆ। ਵੇਖੋ ਜੀ, ਹਰ ਇੱਕ ਦੇ ਧਰਮ ਦੇ ਵੱਖਰੇ ਵੱਖਰੇ ਰੀਤੀ ਰਿਵਾਜ ਹੁੰਦੇ ਆ, ਠੀਕ ਹੈ ਜੀ। ਹੁਣ ਆਪਾਂ ਆਪਣੇ ਗਲੀ ਮੁਹੱਲੇ 'ਚ ਇਕੱਠੇ ਰਹਿੰਦੇ ਆ ਤੇ ਸਾਨੂੰ ਸੱਦਾ ਦਿੱਤਾ ਸੀ ਤੇ ਆਪਾਂ ਖੁਸ਼ੀ ਖੁਸ਼ੀ ਜਾਈਦਾ, ਕੋਈ ਵੀ ਧਰਮ ਹੋਏ ਤੇ ਹਰ ਧਰਮ 'ਚ ਖੁਸ਼ੀ ਨਾਲ ਜਾਈਦਾ। ਤੇ ਹਰ ਧਰਮ ਦਾ ਆਪਣਾ ਆਪਣਾ ਰਿਵਾਜ ਵਾ ਪੂਜਾ ਪਾਠ ਦਾ, ਠੀਕ ਹੈ ਜੀ। ਤੇ ਆਪਾਂ ਸਾਰੇ ਇਕੱਠੇ ਰਹਿੰਦੇ ਆ, ਆਪਣੀ ਇੱਕ ਫੈਮਿਲੀ ਆ ਮੁਹੱਲੇ ਦੇ ਵਿੱਚ, ਤੇ ਜਿੱਥੇ ਸਾਨੂੰ ਸੱਦਿਆ ਜਾਂਦਾ ਵਾ ਉੱਥੇ ਜਾਈਦਾ ਜ਼ਰੂਰ। ਇੱਧਰ ਕੰਨਿਆ ਬਿਠਾਈਆਂ ਸਾਹਮਣੇ, ਠੀਕ ਹੈ ਜੀ। ਬਾਕੀ ਦੱਸਣ ਡੇ ਆ ਕਿ ਹਵਨ ਜਿਹੜਾ ਇਹਨਾਂ ਨੇ ਕਰਵਾਇਆ ਬੜੇ ਚਿਰਾਂ ਬਾਅਦ ਹੋਇਆ ਇੱਥੇ, ਠੀਕ ਹੈ ਜੀ।
3 ਦਿਨ ਹੋ ਗਏ ਹਵਨ ਹੁੰਦੇ ਨੂੰ ਤੇ।
ਹਾਂ, 3 ਦਿਨ ਹੋ ਗਏ ਹਵਨ ਹੁੰਦਿਆਂ ਨੂੰ ਇੱਥੇ।
ਪਹੁੰਚੇ ਅੱਜ।
ਬਾਕੀ ਚਲੋ, ਅਸੀਂ ਪਹੁੰਚੇ ਇੱਥੇ। ਬਾਕੀ ਸਾਨੂੰ ਜਿਹੜਾ ਕੋਈ ਸੱਦਦਾ ਵਾ, ਅਸੀਂ ਇਹ ਨਹੀਂ ਵੇਂਹਦੇ ਕਿ ਅਗਲਾ ਕਿਹੜੇ ਧਰਮ ਦਾ, ਕਿਹੜਾ ਨਹੀਂ ਆ, ਠੀਕ ਹੈ ਜੀ। ਉੱਥੇ ਜ਼ਰੂਰ ਜਾਈਦਾ, ਠੀਕ ਹੈ ਜੀ।
शुभकामनाएं, बहुत बहुत बधाई। भगवान भोलेनाथ सबकी रक्षा करें ते भगवान की स्वामी की।
ਸਮਝ ਲਓ ਕਿ ਇਹ ਭੋਲੇਨਾਥ ਜੀ ਦਾ ਮੰਦਿਰ ਹੀ ਲਾ ਲਓ ਤੁਸੀਂ, ਠੀਕ ਹੈ ਜੀ।
ਜੈਪੁਰ ਤੋਂ ਸ਼ਿਵਲਿੰਗ ਲਿਆਂਦੇ ਨੇ ਇਹਨਾਂ ਨੇ। ਜੈਪੁਰ ਤੋਂ ਸ਼ਿਵਲਿੰਗ ਜਿਹੜੇ ਸਥਾਪਿਤ ਕੀਤੇ ਨੇ ਅੰਦਰ।
ਤੇ ਜਿਹੜੇ ਅੰਦਰ ਸ਼ਿਵਲਿੰਗ ਲਿਆਂਦੇ, ਉਹ ਜੈਪੁਰ ਤੋਂ ਲਿਆਂਦੇ, ਉਹ ਇੱਥੇ ਸਥਾਪਿਤ ਕੀਤੇ ਗਏ ਆ, ਠੀਕ ਹੈ ਜੀ। ਤੇ ਜਿਹੜਾ ਹਵਨ ਹੈ ਬੜੇ ਚਿਰਾਂ ਬਾਅਦ ਇੱਥੇ ਹੋਇਆ ਜੀ, ਤੇ ਪੂਰੇ 3 ਦਿਨ ਚੱਲਿਆ ਜੀ।
ਪਹਿਲੀ ਵਾਰੀ ਹਵਨ ਹੋਇਆ ਜੀ।
ਸਮਝ ਲਓ ਪਹਿਲੀ ਵਾਰੀ ਹੋਇਆ ਜੀ।
ਹੁਣ ਸਾਲ ਬਾਅਦ ਹੋਇਆ।
ਹੁਣ ਹਰ ਸਾਲ ਬਾਅਦ ਇੱਥੇ ਇਹਨਾਂ ਨੇ ਹਵਨ ਕਰਿਆ ਕਰਨਾ ਵਾ, ਇੱਦਾਂ ਹੀ ਰੌਣਕਾਂ ਲੱਗਣਗੀਆਂ ਇੱਥੇ, ਠੀਕ ਹੈ ਜੀ। ਆਪਣੇ ਹਰਚੋਵਾਲ ਤੋਂ ਬਾਕੀ ਆਪਣੇ ਹਰਚੋਵਾਲ ਤੋਂ 2-2.5 ਕਿਲੋਮੀਟਰ ਦੀ ਦੂਰੀ ਤੇ ਹੈ, ਠੀਕ ਹੈ ਜੀ, ਬਟਾਲੇ ਰੋਡ ਦੇ ਉੱਤੇ ਆ। ਬਾਕੀ ਪ੍ਰਸ਼ਾਦ ਵੰਡਿਆ ਜਾ ਰਿਹਾ ਜੀ।
ਚਾਚੀ ਜੀ।
ਮੈਂ ਕਰਦਾ ਤੈਨੂੰ ਜਰਾ ਇੱਧਰ ਹੀ।
ਲਓ ਜੀ, ਹੁਣ ਇੱਥੇ ਲੰਗਰ ਵਰਤਾਇਆ ਜਾਣਾ ਜੀ, ਠੀਕ ਹੈ ਜੀ। ਲਓ ਜੀ, ਲੰਗਰ ਦੀ ਸੇਵਾ ਚੱਲਣ ਡਈ ਹੈ ਜੀ ਸਾਹਮਣੇ, ਠੀਕ ਹੈ ਜੀ। ਆਪਣੀਆਂ ਭੈਣਾਂ ਨੂੰ ਲੰਗਰ ਛਕਾਇਆ ਜਾ ਰਿਹਾ, ਆਪਣੇ ਭਰਾਵਾਂ ਵੀਰਾਂ ਨੂੰ, ਬਜ਼ੁਰਗਾਂ ਨੂੰ।